ਤੇ ਉਹਨਾਂ ਦੁਨੀਆ ਦੇ ਦਸ ਮਹਾਨ ਜਰਨੈਲਾਂ ਚੋਂ ਜਿਹਨੂੰ ਪਹਿਲੇ ਨੰਬਰ ਤੇ ਰੱਖਿਆ, ਉਹੋ ਹੀ ਮੁੰਡਾ ਸ਼ੇਰੇ ਪੰਜਾਬ ਦੇ ਸਾਹਮਣੇ ਖਲੋਤਾ, ਚੌਦਾਂ ਪੰਦਰਾਂ ਸਾਲਾਂ ਦਾ, ਜਿਹੜਾ ਆਪਣੀ ਕਲਾ ਦੇ ਜੌਹਰ ਵਿਖਾ ਕੇ ਅੜਿਆ ਵਾ। ਉਹ ਕੌਣ ਹੈ, ਮੈਂ ਅੱਗੇ ਜਾ ਕੇ ਦੱਸਦਾ। ਥੋੜਾ ਜਿਹਾ ਹੋਰ ਪਿੱਛੇ ਚਲੇ ਜਾਓ ਇਤਿਹਾਸ 'ਚ। ਇੱਕ ਬਿਟਸ ਅਖਬਾਰ ਦੇ ਵਿੱਚ ਇੱਕ ਇਸ਼ਤਿਹਾਰ ਆਇਆ, ਅਸੀਂ ਦੁਨੀਆ ਦੇ ਸੌ ਮਹਾਨ ਜਰਨੈਲਾਂ ਦੀ ਲਿਸਟ ਬਣਾਉਣ ਲੱਗੇ ਆ, ਸਾਨੂੰ ਆਪੋ ਆਪਣੇ ਨਾਂ ਭੇਜੋ, ਜਿਹਦੇ ਸਭ ਤੋਂ ਜ਼ਿਆਦਾ ਨਾਂ ਆਉਣਗੇ ਅਸੀਂ ਉਹਨੂੰ ਇੱਕ ਨੰਬਰ ਦੇ ਉੱਤੇ ਰੱਖਾਂਗੇ। ਕੋਈ ਆਸਟ੍ਰੇਲੀਆ ਵਾਲਿਆਂ ਨੇ ਦਹਾਂ ਦੇ ਵਿੱਚੋਂ ਇੱਕ ਨੰਬਰ ਤੇ ਰੱਖਿਆ। ਤੁਹਾਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ, ਫਖਰ ਹੋਣਾ ਚਾਹੀਦਾ, ਤੁਸੀਂ ਕਿੰਨਾ ਦੇ ਧੀਆਂ ਪੁੱਤ ਬੈਠੇ ਹੋ। ਇੱਕ ਪੰਦਰਾਂ ਸਾਲਾਂ ਦਾ ਮੁੰਡਾ ਸ਼ੇਰੇ ਪੰਜਾਬ ਦੇ ਸਾਹਮਣੇ ਆਪਣੀ ਬਹਾਦਰੀ ਦੇ ਜੌਹਰ ਵਿਖਾ ਰਿਹਾ ਏ। ਇਹ ਪੰਦਰਾਂ ਸਾਲਾਂ ਦਾ ਮੁੰਡਾ ਆਸਟ੍ਰੇਲੀਆ ਵਾਲੇ ਦਹਾਂ ਚੋਂ ਇੱਕ ਨੰਬਰ ਦਿੰਦੇ ਆ ਤੇ ਇਹਨੂੰ ਇੰਗਲੈਂਡ ਵਾਲੇ ਸੌ ਵਿੱਚੋਂ ਇੱਕ ਨੰਬਰ ਦਿੰਦੇ, ਕਹਿੰਦੇ ਇਹਦੇ ਵਰਗਾ ਕੋਈ ਨਹੀਂ, ਇਹ ਦੁਨੀਆ ਦਾ ਇੱਕੋ ਇੱਕ ਹੋਇਆ ਏ, ਇਹ ਜਰਨੈਲ ਆ। ਜਰਨੈਲ ਸ਼ਬਦ ਬੜਾ ਮਹਾਨ ਆ। ਜਰਨੈਲ ਉਹ ਹੁੰਦਾ ਜਿਹਨੂੰ ਬਗਾਨਾ ਵੀ ਜਰਨੈਲ ਮੰਨੇ। ਵੋਟਾਂ ਦਾ ਸੀਜ਼ਨ ਆ, ਜਰਨੈਲ ਆ, ਕੋਈ ਮਾਝੇ ਦਾ ਜਰਨੈਲ, ਆਪੇ ਹੀ ਘਰੇ ਹੀ ਬਣੇ ਆ। ਤੁਸੀਂ ਜਰਨੈਲ ਥੋੜਾ, ਤੁਸੀਂ ਤੇ ਮੈਲ ਇਕੱਠੀ ਹੋਏ ਹੋ ਸਾਰੇ। ਜਰ ਮਾਂ ਦੇ ਕਹੀ ਜਾਂਦੀ ਹੁੰਦੀ, ਮੇਰਾ ਪੁੱਤ ਛਿੰਦਾ, ਮੇਰਾ ਪੁੱਤ ਸ਼ੇਰ, ਮੇਰਾ ਪੁੱਤ ਬੱਬਰ ਸ਼ੇਰ, ਡਰਦਾ ਭਾਵੇਂ ਕੁੱਤੇ ਤੋਂ ਵੀ ਹੋਵੇ, ਉਹਨੇ ਤੇ ਕਹੀ ਜਾਣਾ। ਪਰ ਸੱਤ ਬਗਾਨਾ ਵੀ ਆ ਕੇ ਕਵੇ, ਭੈਣਾ ਤੇਰੇ ਪੁੱਤ ਵਰਗਾ ਕੋਈ ਨਹੀਂ। ਜਦੋਂ ਦੁਸ਼ਮਣ ਤੁਹਾਡੀ ਸਿਫਤ ਕਰੇ ਨਾ, ਜਦੋਂ ਦੁਸ਼ਮਣ ਤੁਹਾਡੀ ਸਲਾਹਤ ਕਰੇ, ਸਮਝੋ ਵੀ ਤੁਸੀਂ ਵਾਕਈ ਕੋਈ ਕੰਮ ਕੀਤਾ ਵਾ। ਆ ਰਿਹਾ ਹਾਂ, ਉਹ ਸੋਲਾਂ ਸਾਲਾਂ ਦਾ ਮੁੰਡਾ ਸ਼ੇਰੇ ਪੰਜਾਬ ਦੇ ਸਾਹਮਣੇ ਗੱਜ ਚੌੜੀ ਛਾਤੀ ਲੈ ਕੇ ਖਲੋਤਾ, ਜਿਹਨੂੰ ਆਸਟ੍ਰੇਲੀਆ ਵਾਲੇ ਕਹਿੰਦੇ ਵੀ ਦੁਨੀਆ ਦੇ ਦਸ ਮਹਾਨ ਜਰਨੈਲਾਂ ਚੋਂ ਇੱਕ ਨੰਬਰ, ਇੰਗਲੈਂਡ ਵਾਲੇ ਕਹਿੰਦੇ ਦੁਨੀਆ ਦੇ ਸੌ ਮਹਾਨ ਜਰਨੈਲਾਂ ਚੋਂ ਇੱਕ ਨੰਬਰ। ਉਹ ਕੋਈ ਹੋਰ ਨਹੀਂ, ਉਹ ਸਿੱਖ ਫੌਜਾਂ ਦਾ ਚੀਫ ਐਂਡ ਕਮਾਂਡਰ ਆ, ਉਹਦਾ ਨਾਮ ਆ ਸਰਦਾਰ ਹਰੀ ਸਿੰਘ ਨਲੂਆ। ਹਰੀ ਸਿੰਘ ਨਲੂਆ, ਉਹਦੇ ਵਰਗਾ ਕੋਈ ਨਹੀਂ। ਉਹਦੇ ਦੋ ਤਿੰਨ ਮੈਂ ਗੁਣ ਦੱਸਣ ਲੱਗਾ ਤੁਹਾਡੇ ਚਰਨਾਂ 'ਚ, ਪਤਾ ਲੱਗ ਜੂ ਵੀ ਵਾਕਈ ਉਹ ਹਰੀ ਸਿੰਘ ਨਲੂਆ ਦੁਨੀਆ ਦਾ ਇੱਕ ਨੰਬਰ ਦਾ ਜਰਨੈਲ ਆ। ਇੱਕ ਚੀਜ਼ ਸਮਝ ਲਿਓ ਪਹਿਲਾਂ, ਨਾਂ ਉਹਦਾ ਹਰੀ ਸਿੰਘ ਆ, ਅਸੀਂ ਉਹਨੂੰ ਕਹਿੰਦੇ ਆ ਹਰੀ ਸਿੰਘ ਨਲੂਆ। ਨਲੂਆ ਨਾਂ ਤੇ ਉਹਦੀ ਆਲੇ ਆ ਤੇ ਨਾਂ ਉਹਦੀ ਗੋਤ ਆ। ਫਿਰ ਨਲੂਆ ਕੀ ਆ? ਉਹਦੇ ਨਾਲ ਨਲੂਆ ਲੱਗਾ ਕਦੋਂ? ਉਹਨੂੰ ਨਲੀਆ ਨਲੂਆ ਆਖਿਆ ਕਿੰਨੇ? ਹਰੀ ਸਿੰਘ ਨਲੂਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਪੈਸ਼ਲ ਬਾਡੀਗਾਰਡ 'ਚ ਭਰਤੀ ਹੋਇਆ ਸੀ ਪਹਿਲੇ ਦਿਨ ਹੀ। ਇਹ ਉਹਦੀ ਸਭ ਤੋਂ ਵੱਡੀ ਗੁਣ ਸੀ ਕਿ ਸੋਲਾਂ ਸਾਲਾਂ ਦਾ ਮੁੰਡਾ ਸ਼ੇਰੇ ਪੰਜਾਬ ਦੇ ਸਪੈਸ਼ਲ ਬਾਡੀਗਾਰਡ ਵਿੱਚ ਆਵੇ।
ਤੇ ਥੋੜੇ ਦਿਨਾਂ ਬਾਅਦ ਸ਼ੇਰੇ ਪੰਜਾਬ ਸ਼ਿਕਾਰ ਕਰਨ ਵਾਸਤੇ ਨਿਕਲਿਆ। ਮਗਰ ਮਗਰ ਜਰਨੈਲ ਜਾਂਦੇ ਸੀ ਤੇ ਵੱਡਾ ਬਾਡੀਗਾਰਡ ਅੱਗੇ ਜਾਂਦਾ ਸੀ। ਇੰਨੇ ਚਿਰ ਨੂੰ ਜੰਗਲ ਵਿੱਚੋਂ ਇੱਕ ਸ਼ੇਰ ਨਿਕਲਿਆ। ਸ਼ੇਰੇ ਪੰਜਾਬ ਨੇ ਦੂਰੋਂ ਆਵਾਜ਼ ਦੇ ਕੇ ਆਖਿਆ, ਹਰੀ ਸਿਆਂ ਬਚ। ਜਿੰਨੇ ਚਿਰ ਨੂੰ ਸ਼ੇਰੇ ਪੰਜਾਬ ਘੋੜਾ ਭਜਾ ਕੇ ਨੇੜੇ ਗਿਆ, ਇਤਿਹਾਸ ਦੇ ਪੰਨੇ ਨੇ, ਹਰੀ ਸਿੰਘ ਨਲੂਆ ਉਸ ਸ਼ੇਰ ਨੂੰ ਜਬਾੜਿਆਂ ਤੋਂ ਪਾੜ ਕੇ ਉਹਦੇ ਸਿਰ ਦੇ ਉੱਤੇ ਆਪਣਾ ਪੈਰ ਰੱਖ ਕੇ ਖਲੋਤਾ ਸੀ। ਸ਼ੇਰੇ ਪੰਜਾਬ ਨੇ ਉਹਦੇ ਮੋਢੇ ਤੇ ਹੱਥ ਰੱਖ ਕੇ ਆਖਿਆ, ਹਰੀ ਸਿਆਂ, ਆਹ ਤੇ ਰਾਜੇ ਨਲ ਵਾਲੀ ਕੀਤੀ ਓ। ਰਾਜਾ ਨਲ ਉਹ ਬੰਦਾ ਹੋਇਆ ਵਾ ਜਿਹਨੇ ਹੱਥਾਂ ਨਾਲ ਸ਼ੇਰ ਮਾਰੇ ਸੀ, ਤੇ ਜਿੱਦਣ ਹਰੀ ਸਿੰਘ ਨੇ ਸ਼ੇਰ ਮਾਰਿਆ ਉਹਨੂੰ ਕਹਿੰਦੇ ਤੂੰ ਤੇ ਰਾਜੇ ਨਲ ਵਾਲੀ ਕੀਤੀ ਆ। ਇਦਾਂ ਹੀ ਹੁੰਦਾ ਨਾ, ਜਦੋਂ ਪਿੰਡ 'ਚੋਂ ਕੋਈ ਨਵਾਂ ਨਵਾਂ ਬੰਦਾ ਉੱਠੇ ਕਿਸੇ ਫੀਲਡ ਦੇ ਵਿੱਚ ਤੇ ਲੋਕੀ ਉਹਨੂੰ ਕਹਿੰਦੇ ਤੇ ਲੈ ਤੂੰ ਦਾਰਾ ਸਿੰਘ ਦੀ ਤੂਤੀ ਬੋਲਦੀ ਹੁੰਦੀ ਸੀ ਭਲਵਾਨੀ 'ਚ। ਜਦੋਂ ਕੋਈ ਨਵਾਂ ਨਵਾਂ ਮੁੰਡਾ ਉੱਠ ਕੇ ਭਲਵਾਨੀ ਕਰਦਾ ਸੀ ਤੇ ਬਜ਼ੁਰਗ ਕਹਿੰਦੇ ਲੈ ਤੂੰ ਵੱਡਾ ਦਾਰਾ ਸਿੰਘ ਬਣਿਆ ਫਿਰਦਾ। ਤਗੜੇ ਬੰਦੇ ਨਾਲ ਤਸ਼ਬੀਹ ਕਰੀਦੀ ਆ ਨਾ ਫਲਾਣੇ ਦੀ। ਕੋਈ ਨਵਾਂ ਨਵਾਂ ਲੀਡਰੀ ਚ ਆਵੇ, ਚਿੱਟੇ ਕੱਪੜੇ ਪਾਏ ਹੋਣ, ਪੱਗ ਬੰਨੀ ਹੋਵੇ, ਤੇ ਫਿਰ ਆਪਾਂ ਕਿਸੇ ਨਾ ਕਿਸੇ ਲੀਡਰ ਨਾਲ ਮਿਲਾ ਦਿੰਦੇ, ਤੂੰ ਵੱਡਾ ਫਲਾਣਾ ਸੋ ਬਣਿਆ ਫਿਰਦਾ। ਜਦਣ ਹਰੀ ਸੋਂ ਨੇ ਸ਼ੇਰ ਮਾਰਿਆ ਤੇ ਸ਼ੇਰੇ ਪੰਜਾਬ ਕਹਿੰਦਾ, ਹਰੀ ਸਿਆਂ ਆਹ ਤੇ ਰਾਜੇ ਨਲ ਵਾਲੀ ਕਰਕੇ ਵਿਖਾਈ। ਉਹ ਨਲ ਸ਼ਬਦ ਉਹਦੇ ਨਾਲ ਪੱਕੇ ਤੌਰ ਤੇ ਜਿੱਥੇ ਜੁੜਿਆ, ਜਿੱਥੇ ਇਹਨੂੰ ਹਰੀ ਸਿੰਘ ਨਲਵਾ, ਤੇ ਬਦਲਦਿਆਂ ਬਦਲਦਿਆਂ ਲੋਕਾਂ ਨੇ ਉਹਨੂੰ ਹਰੀ ਸਿੰਘ ਨਲੂਆ ਕਹਿਣਾ ਸ਼ੁਰੂ ਕਰ ਦਿੱਤਾ। ਤੁਸੀਂ ਉਹਨਾਂ ਦੇ ਧੀਆਂ ਪੁੱਤ ਬੈਠੇ। ਉਹਨੂੰ ਆਸਟ੍ਰੇਲੀਆ ਤੇ ਇੰਗਲੈਂਡ ਵਾਲੇ ਦੁਨੀਆ ਦਾ ਇੱਕ ਨੰਬਰ ਦਾ ਜਰਨੈਲ ਮੰਨਦੇ ਕਿਉਂ ਆ? ਇਹ ਚੀਜ਼ ਕਾਬਲੇ ਗੌਰ ਆ। ਜੰਗ ਦੇ ਹਿਸਾਬ ਨਾਲ ਦੁਨੀਆ 'ਚ ਸਭ ਤੋਂ ਔਖੀ ਜਗ੍ਹਾ ਵਾ ਜੰਗ ਕਰਨੀ ਅਫਗਾਨਿਸਤਾਨ ਦਾ ਏਰੀਆ, ਆਓ ਬਾਰਡਰ ਪਿਸ਼ਾਵਰ ਤੇ ਅਫਗਾਨਿਸਤਾਨ। ਇਹਨਾਂ ਪਠਾਣਾਂ ਨੂੰ ਅੱਜ ਤੱਕ ਇਤਿਹਾਸ 'ਚ ਕੋਈ ਬੰਦਾ ਨੱਥ ਨਹੀਂ ਪਾ ਸਕਿਆ। ਆ ਤੁਹਾਡੇ ਸਾਹਮਣੇ ਹੀ ਆ, ਅਮਰੀਕਾ ਦਾ ਵੀਹ ਸਾਲ ਨਾਸਾਂ 'ਚੋਂ ਧੂੰਆਂ ਕੱਢ ਛੱਡਿਆ ਪਠਾਣਾਂ ਨੇ ਲਦੇਨ ਫੜਨ ਦੇ ਬਹਾਨੇ। ਹੁਣ ਅਮਰੀਕਾ ਜੋ ਮਰਜ਼ੀ ਦੁਨੀਆ ਨੂੰ ਆਖੀ ਜਾਵੇ ਅਸੀਂ ਆਹ ਕਰ ਦਿੱਤਾ, ਉਹ ਕਰ ਦਿੱਤਾ, ਪਠਾਣਾਂ ਨੇ ਜੁੱਤੀ ਦੇ ਜ਼ੋਰ ਨਾਲ ਅਮਰੀਕਾ ਵਾਲੇ ਕੱਢੇ ਉੱਥੋਂ। ਜਾਣ ਲੱਗਿਆਂ ਹੈਲੀਕਾਪਟਰ ਵੀ ਛੱਡ ਗਏ, ਜਾਣ ਲੱਗਿਆਂ ਟੈਂਕ ਵੀ ਛੱਡ ਗਏ, ਜਾਣ ਲੱਗਿਆਂ ਤੋਪਾਂ ਵੀ ਛੱਡ ਗਏ। ਉਸ ਏਰੀਏ ਨੂੰ ਜੇ ਆਪਣੀ ਤਲਵਾਰ ਦੇ ਜ਼ੋਰ ਨਾਲ ਫਤਿਹ ਕਰਨ ਵਾਲਾ ਮਾਂ ਨੇ ਪੁੱਤ ਪੈਦਾ ਕੀਤਾ, ਉਹ ਇੱਕੋ ਇੱਕ ਪੁੱਤ ਆ ਸਰਦਾਰ ਹਰੀ ਸਿੰਘ ਨਲੂਏ ਦੇ ਰੂਪ ਅੰਦਰ, ਉਹਦੇ ਵਰਗਾ ਕੋਈ। ਹਰੀ ਸਿੰਘ ਨਲੂਆ ਜੰਮੂ ਕਸ਼ਮੀਰ ਦਾ ਗਵਰਨਰ ਬਣਿਆ ਨਾ, ਉੱਥੇ ਇੱਕ ਪਠਾਨ ਰਹਿੰਦਾ ਸੀ ਜਬਾਰ ਖਾਂ। ਕਹਿੰਦੇ ਨੇ ਹਰੀ ਸਿੰਘ ਨਲੂਏ ਨੇ ਜਬਾਰ ਖਾਂ ਦੀ ਬਾਂਹ ਵੱਢ ਕੇ ਤੇ ਉਹਨੂੰ ਭਜਾਇਆ ਸੀ ਅੱਗੇ ਲਾ ਕੇ। ਜਬਾਰ ਖਾਂ ਜਾ ਕੇ ਆਪਣੀ ਭੈਣ ਨੂੰ ਮਿਲਿਆ, ਉਹਦੀ ਭੈਣ ਦਾ ਨਾਂ ਸੀ ਬਾਨੋ। ਰੱਬ ਨੇ ਉਹਨੂੰ ਹੁਸਨ ਬਹੁਤ ਦਿੱਤਾ ਸੀ, ਬਹੁਤ ਸੋਹਣੀ ਸੀ। ਬਾਨੋ ਨੇ ਆਪਣੇ ਭਰਾ ਦੀ ਵੱਢੀ ਬਾਂਹ ਵੇਖੀ ਤੇ ਕਹਿਣ ਲੱਗੀ, ਤੈਨੂੰ ਵੀ ਕੋਈ ਮਾਰ ਸਕਦਾ?
ਤੇ ਜਬਾਰ ਖਾਨ ਨੇ ਆਖਿਆ, ਬਾਨੋ ਹਾਂ ਹਰੀ ਸਿੰਘ ਨਲੂਏ ਨਾਂ ਦਾ ਇੱਕ ਜਰਨੈਲ ਹੈ। ਤੇ ਬਾਨੋ ਹੱਸ ਕੇ ਕਹਿੰਦੀ, ਇਹੋ ਜੀ ਮੌਤ ਹਰੀ ਸਿੰਘ ਨਲੂਏ ਨੂੰ ਮੈਂ ਮਾਰੂੰਗੀ ਵੀ ਦੁਨੀਆ ਅਸ਼ ਅਸ਼ ਕਰੂਗੀ। ਉਹ ਕਹਿੰਦਾ ਕਰ ਸਕਦੀ ਆ? ਮੈਂ ਕਿਹਾ ਤੇਰੀ ਭੈਣ ਆ, ਕਰੂੰ ਕਿਉਂ ਨਾ, ਬਦਲਾ ਲਊ ਭਰਾ ਦਾ। ਲਓ ਜੀ, ਬਾਨੋ ਆ ਗਈ ਕਸ਼ਮੀਰ ਸਰਦਾਰ ਹਰੀ ਸਿੰਘ ਨਲੂਏ ਨੂੰ ਮਿਲਣ ਵਾਸਤੇ। ਹਰੀ ਸਿੰਘ ਨਲੂਆ ਆਪਣੇ ਤੰਬੂ ਦੇ ਵਿੱਚ ਬੈਠਾ, ਬਾਨੋ ਆਈ ਤੇ ਬਾਨੋ ਨੇ ਪਹਿਲੀ ਵਾਰੀ ਹਰੀ ਸਿੰਘ ਨਲੂਆ ਵੇਖਣਾ ਸੀ। ਉਹਨੂੰ ਆਪਣੇ ਆਪ ਤੇ ਬੜਾ ਮਾਣ ਸੀ ਕਿ ਮੇਰੇ ਵਰਗਾ ਸੁਹੱਪਣ ਦੁਨੀਆ ਤੇ ਹੈ ਹੀ ਕਿਸੇ ਕੋਲ ਨਹੀਂ। ਜਦੋਂ ਉਹਨੇ ਹਰੀ ਸਿੰਘ ਨਲੂਏ ਵੱਲ ਅੱਖਾਂ ਚੁੱਕ ਕੇ ਇੱਕ ਵਾਰੀ ਵੇਖਿਆ, ਦੋ ਵਾਰੀ ਵੇਖਿਆ, ਤਿੰਨ ਵਾਰੀ ਵੇਖਿਆ, ਬਾਨੋ ਦੀਆਂ ਅੱਖਾਂ ਤਿੰਨ ਵਾਰੀ ਨੀਵੀਆਂ ਹੋ ਗਈਆਂ। ਜਦੋਂ ਤੁਹਾਡੇ ਸਾਹਮਣੇ ਖਲੋਤਾ ਬੰਦਾ ਤੁਹਾਡੇ ਤੋਂ ਅੱਖਾਂ ਚੁਰਾਉਣ ਲੱਗ ਪਏ ਨਾ, ਸਮਝੋ ਬੰਦਾ ਕਿਤੇ ਨਾ ਕਿਤੇ ਹਾਰ ਮੰਨਦਾ ਵਾ, ਜਦੋਂ ਅੱਖਾਂ ਚੁਰਾਉਣ ਲੱਗ ਪਵੇ ਕੋਈ। ਹੁਣ ਬਾਨੋ ਤਿੰਨ ਵਾਰੀ ਅੱਖਾਂ ਮਿਲਾਉਂਦੀ ਆ ਤੇ ਤਿੰਨਾਂ ਵਾਰੀ ਅੱਖਾਂ ਨੀਵੀਆਂ ਕਰ ਲੈਂਦੀ ਆ। ਤੇ ਬਾਨੋ ਨੇ ਮਨ ਹੀ ਮਨ ਸੋਚਿਆ, ਬਾਨੋ ਸੁਣਿਆ ਬੜਾ ਸੀ ਪਰ ਵਾਕਈ ਹਰੀ ਸਿੰਘ ਨਲੂਏ ਦੇ ਚਿਹਰੇ ਦਾ ਨੂਰ ਬੜਾ, ਇਹਦੇ ਵੱਲ ਤੇ ਵੇਖਿਆ ਹੀ ਨਹੀਂ ਜਾਂਦਾ, ਇੰਨਾ ਸੋਹਣਾ ਇਹ। ਹਰੀ ਸਿੰਘਾ ਮੈਂ ਸੱਚ ਬੋਲਣ ਲੱਗੀ। ਉਹਨੇ ਆਖਿਆ ਦੱਸ। ਕਹਿੰਦੀ ਮੈਂ ਜਬਾਰ ਖਾਂ ਦੀ ਭੈਣ ਆ ਬਾਨੋ, ਮੈਂ ਤੇਰਾ ਸਿਰ ਵੱਢਣ ਵਾਸਤੇ ਆਈ ਆ। ਹਰੀ ਸਿੰਘ ਨਲੂਆ ਹੱਸ ਪਿਆ, ਕਹਿੰਦਾ ਵੱਢਿਆ ਕਿਉਂ ਨਹੀਂ? ਹੁਣ ਬਾਨੋ ਦੂਜਾ ਪੱਤਾ ਖੇਡਣ ਲੱਗੀ, ਉਹਨੂੰ ਪਤਾ ਸੀ ਸਿਰ ਵੱਢਿਆ ਹੀ ਨਹੀਂ ਜਾਣਾ ਮੇਰੇ ਕੋਲੋਂ ਇਹਦਾ। ਹੁਣ ਬਾਨੋ ਦੂਜਾ ਪੱਤਾ ਖੇਡਣ ਲੱਗੀ ਤੇ ਬਾਨੋ ਆਵਾਜ਼ ਮਾਰ ਕੇ ਕਹਿੰਦੀ, ਹਰੀ ਸਿਆਂ ਆਈ ਤੇ ਤੈਨੂੰ ਮਾਰਨ ਸਾਂ, ਪਰ ਤੇਰਾ ਸੁਹੱਪਣ ਵੇਖ ਕੇ, ਤੇਰੀ ਚੜ੍ਹਤ ਵੇਖ ਕੇ, ਤੇਰੀ ਗੈਰਤ ਵੇਖ ਕੇ, ਤੇਰੀ ਬਹਾਦਰੀ ਵੇਖ ਕੇ ਤੈਨੂੰ ਮਾਰਨ ਦਾ ਫੈਸਲਾ ਮੈਂ ਬਦਲ ਲਿਆ ਵਾ। ਤੇਰੇ ਕੋਲੋਂ ਕੁਝ ਮੰਗਣ ਲੱਗੀ ਆਂ, ਦਵੇਂਗਾ? ਹਰੀ ਸਿੰਘ ਨਲੂਆ ਕਹਿੰਦਾ, ਦੇਵੀ ਮੇਰੇ ਵੱਸ ਹੋਇਆ ਤੇ ਮੈਂ ਜ਼ਰੂਰ ਦਿਆਂਗਾ। ਉਹ ਕਹਿੰਦੀ ਨਹੀਂ ਵੱਸ ਨਹੀਂ, ਖਾਲੀ ਨਾ ਮੋੜੀ ਮੈਨੂੰ, ਮੈਂ ਜੋ ਮੰਗਾਂਗੀ ਉਹ ਦੇਣਾ ਪੈਣਾ ਹੈ। ਸਰਦਾਰ ਹਰੀ ਸਿੰਘ ਨਲੂਆ ਕਹਿੰਦਾ ਦੱਸ। ਤੇ ਬਾਨੋ ਕਹਿੰਦੀ ਸਰਦਾਰਾ ਆਈ ਤੇ ਹੈਗੀ ਤੈਨੂੰ ਮਾਰਨ, ਪਰ ਹੁਣ ਮੈਂ ਤੇਰੇ ਕੋਲ ਇੱਕ ਮੰਗ ਰੱਖਦੀ ਆ। ਮੰਗ ਇਹ ਆ ਕਿ ਤੂੰ ਮੇਰੇ ਨਾਲ ਨਿਕਾਹ ਕਰੇ ਜਾਂ ਨਾ ਕਰੇ, ਮੇਰੇ ਨਾਲ ਵਿਆਹ ਕਰਾਵੇਂ ਜਾਂ ਨਾ ਕਰਾਵੇਂ, ਮੈਨੂੰ ਕੋਈ ਫਰਕ ਨਹੀਂ। ਮੈਂ ਚਾਹੁੰਦੀ ਹਾਂ ਮੇਰੀ ਗੋਦ ਵਿੱਚ ਤੇਰਾ ਬਾਲ ਖੇਡਣਾ ਚਾਹੀਦਾ, ਤੇਰਾ ਬੱਚਾ ਖੇਡਣਾ ਚਾਹੀਦਾ। ਬਾਨੋ ਬਹੁਤ ਕੁਝ ਮੰਗ ਚੁੱਕੀ ਆ, ਉਹਨੇ ਬਹੁਤ ਕੁਝ ਮੰਗ ਲਿਆ। ਹਰੀ ਸਿੰਘ ਨਲੂਆ ਕਹਿਣ ਲੱਗਾ ਠੀਕ ਆ ਦੇਵ, ਕੱਲ ਆਵੀਂ। ਹੁਣ ਬਾਨੋ ਨੂੰ ਪਤਾ ਕੀ ਭੁਲੇਖਾ ਸੀ ਵੀ ਜਿਹਦੇ ਹੋਇਆ ਆਮ ਬੰਦਿਆਂ ਵਰਗਾ, ਆਮ ਜਰਨੈਲਾਂ ਵਰਗਾ, ਤੇ ਮੇਰਾ ਸੁਹੱਪਣ ਵੇਖ ਕੇ ਨੇ ਉੱਠਦੇ ਸਾਰ ਮੇਰੇ ਗੁੱਟ ਨੂੰ ਹੱਥ ਪਾ ਲੈਣਾ, ਮੇਰੇ ਗੁੱਟ ਨੂੰ ਹੱਥ ਪਿਆ ਮੈਂ ਰੌਲਾ ਪਾ ਦੇਣਾ, ਮੈਨੂੰ ਮਾਰਨ ਦੀ ਲੋੜ ਨਹੀਂ ਪੈਣੀ, ਇਹਨੂੰ ਇਹਦੇ ਬੰਦਿਆਂ ਹੀ ਕੁੱਟ-ਕੁੱਟ ਕੇ ਮਾਰ ਦੇਣਾ। ਬਾਨੋ ਨੇ ਆਹ ਦਾਅ ਖੇਡਿਆ। ਅਗਲੇ ਦਿਨ ਬਾਨੋ ਆਈ ਫੇਰ ਹਰੀ ਸਿੰਘ ਨਲੂਏ ਦੇ ਸਾਹਮਣੇ ਖਲੋਤੀ ਤੇ ਸਰਦਾਰ ਹਰੀ ਸਿੰਘ ਨਲੂਆ ਬਾਨੋ ਦੇ ਬਿਲਕੁਲ ਸਾਹਮਣੇ ਜਾ ਕੇ ਕਹਿੰਦਾ ਉਸ ਪਲੰਘ ਤੇ ਬਹਿ ਜਾ।
ਬਾਨੋ ਰਵਾਂ ਰਵੇਂ ਤੁਰੀ ਪਲੰਘ ਤੇ ਜਾ ਬੈਠੀ, ਹੱਥ ਜੋੜ ਕੇ ਕਹਿੰਦਾ, ਤੂੰ ਚਾਹੁੰਦੀ ਆ ਨਾ ਤੇਰੀ ਗੋਦ ਵਿੱਚ ਹਰੀ ਸਿੰਘ ਨਲੂਏ ਵਰਗਾ ਪੁੱਤ ਖੇਡੇ, ਤੂੰ ਚਾਹੁੰਦੀ ਆ? ਮੈਂ ਆਖਿਆ ਹਾਂ। ਤੇ ਹਰੀ ਸਿੰਘ ਨਲੂਆ ਕਹਿਣ ਲੱਗਾ, ਦੁਨੀਆ ਤੇ ਹਰੀ ਸਿੰਘ ਨਲੂਆ ਇੱਕੋ ਹੀ ਪੈਦਾ ਹੋਇਆ, ਪਤਾ ਨਹੀਂ ਮੁੜ ਕੇ ਹੋਣਾ ਕਿ ਨਹੀਂ ਹੋਣਾ। ਜਾਂ ਅੱਜ ਤੋਂ ਬਾਅਦ ਤੂੰ ਮੇਰੀ ਧਰਮ ਦੀ ਮਾਂ, ਮੈਂ ਤੇਰਾ ਧਰਮ ਦਾ ਪੁੱਤ, ਲੱਗਾ ਹੀ ਮੈਂ ਤੇਰੀ ਗੋਦੀ 'ਚ ਸਿਰ ਰੱਖਣ, ਜਿੱਦਾਂ ਮਾਂ ਆਪਣੇ ਪੁੱਤ ਨਾਲ ਲਾਡ ਕਰਦੀ ਆ, ਰੱਖ ਮੇਰੇ ਸਿਰ ਤੇ ਹੱਥ, ਕਰ ਆਪਣੇ ਪੁੱਤ ਨਾਲ ਰੀਝਾਂ ਲਾ ਲਾ ਕੇ ਪਿਆਰ। ਬਾਨੋ ਦੀ ਬਾਜੀ ਪੁੱਠੀ ਪੈ ਗਈ ਤੇ ਬਾਨੋ ਚੀਕਾਂ ਮਾਰ ਕੇ ਤੰਬੂ 'ਚੋਂ ਭੱਜੀ ਤੇ ਆਪਣੇ ਭਰਾ ਨੂੰ ਜਾ ਕੇ ਕਹਿੰਦੀ, ਜਬਾਰ ਖਾਂ ਧੋਖੇ ਨਾਲ ਕੋ ਮਾਰ ਲਵੇ ਤੇ ਸੌ ਵਾਰੀ ਮਾਰ ਲਵੇ, ਹਰੀ ਸਿੰਘ ਨਲੂਆ ਨਹੀਂ ਮਰਦਾ ਕਿਸੇ ਕੋਲੋਂ, ਨਹੀਂ ਮਰਦਾ। ਅੰਗਰੇਜ਼ ਇਤਿਹਾਸਕਾਰਾਂ ਨੂੰ ਪੁੱਛੋ, ਉਹ ਕਹਿੰਦੇ ਜੇ ਹਰੀ ਸਿੰਘ ਨਲੂਏ ਨੂੰ ਰੱਬ ਵਕਤੀ ਤੌਰ ਤੇ ਪੰਜ ਸੱਤ ਸਾਲ ਹੋਰ ਦਿੰਦਾ, ਇਹ ਅੰਗਰੇਜ਼ ਇਤਿਹਾਸਕਾਰ ਮੰਨਦੇ ਆ, ਪੰਜਾਬੀ ਨਹੀਂ। ਜੇ ਹਰੀ ਸਿੰਘ ਨਲੂਏ ਕੋਲ ਪੰਜ ਸੱਤ ਸਾਲ ਰੱਬ ਨੇ ਹੋਰ ਦਿੱਤੇ ਹੁੰਦੇ, ਉਹ ਇੰਨੀ ਕੁ ਜੁਰਤ ਰੱਖਦਾ ਸੀ ਅਫਗਾਨਿਸਤਾਨ ਟੱਪ ਕੇ ਪੰਥ ਦੇ ਝੰਡੇ ਧੁਰ ਯੂਰਪ ਤੱਕ ਚਲਾਉਣੇ ਉਹ ਜਾਣਦਾ ਸੀ। ਜੇ ਉਹਨੂੰ ਪੰਜ ਸੱਤ ਸਾਲ ਹੋਰ। ਉਹਦੀ ਬਹਾਦਰੀ ਦੀ ਇੱਕ ਦਾਸਤਾਂ ਮੈਂ ਕਹਿਣ ਲੱਗਾ। ਸਰਦਾਰ ਹਰੀ ਸਿੰਘ ਨਲੂਆ ਬਣਿਆ ਪਿਸ਼ਾਵਰ ਦਾ ਗਵਰਨਰ, ਜਾਣੀ ਕਿ ਪਠਾਣਾ ਦੇ ਭਾ ਦੀ ਬਿਪਤਾ ਸਭ ਤੋਂ ਵੱਡੀ ਹਰੀ ਸਿੰਘ ਨਲੂਆ ਬਣਿਆ। ਜਿਹੜੇ ਪਠਾਨ ਕਹਿੰਦੇ ਸੀ ਨਾ ਸਾਨੂੰ ਕੋਈ ਹੱਥ ਨਹੀਂ ਪਾ ਸਕਦਾ, ਹਰੀ ਸਿੰਘ ਨਲੂਏ ਨੇ ਸਾਰਾ ਦਿਨ ਦਿਹਾੜੀ ਕਰਵਾਇਆ ਕਰਨੀ ਤੇ ਦਿਹਾੜੀ ਕਰਵਾਉਣ ਤੋਂ ਬਾਅਦ ਇੱਕ ਮੁੱਠ ਛੋਲਿਆਂ ਦੀ ਦਿਹਾੜੀ ਦਿਆ ਕਰਨੀ ਉਹਨਾਂ ਨੂੰ। ਕੋਈ ਮੰਨਦਾ ਡੇਟ ਅੰਦਰ ਕਿ ਪਠਾਣਾ ਕੋਲੋਂ ਵੀ ਕੋਈ ਦਿਹਾੜੀਆਂ ਕਰਵਾ ਸਕਦਾ, ਉਹ ਹਰੀ ਸਿੰਘ ਨਲੂਆ ਕਰਵਾ ਸਕਦਾ ਸੀ। ਸਾਰਾ ਦਿਨ ਕੰਮ।